ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਜਿਹੜੀ ਤੁਹਾਨੂੰ ਕਲੈਕਸ਼ਨ ਦੇਣ ਜਾ ਰਹੇ ਹਾਂ, ਇਹ ਸਾਡੀ ਸ਼ਾਪ ਤੇ ਇੱਕ ਇੱਕ ਦੋ ਦੋ ਸੂਟ ਜਿਹੜੇ ਪਏ ਹੁੰਦੇ ਆ, ਉਹ ਵਾਲੀ ਦੇ ਰਹੇ ਹਾਂ। ਇਹ 'ਚ ਤੁਹਾਨੂੰ ਸਾਰੇ ਮਿਕਸ ਸਟੱਫ ਮਿਲੇਗਾ। ਵੂਲਨ ਦੇ ਸੂਟ ਹੋਣਗੇ, ਜਾਰਜੱਟ ਦੇ ਹੋਣਗੇ ਜੀ, ਮਸਲੀਨ ਦੇ, ਗਰਮੀ ਦੇ, ਹਰੇਕ ਤਰ੍ਹਾਂ ਦਾ ਸੂਟ ਤੁਹਾਨੂੰ ਅੱਜ ਦੀ ਇਸ ਮਿਕਸ ਵੀਡੀਓ ਦੇ ਵਿੱਚ ਮਿਲੇਗਾ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਅਸੀਂ ਪਾਰਟੀ ਵੇਅਰ ਸੂਟ ਵੀ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ, ਤੇ ਜਿਹੜੇ ਰੈਗੂਲਰ ਪਾਉਣ ਵਾਲੇ ਸੂਟ ਨੇ ਉਹ ਵੀ ਦਿਖਾਵਾਂਗੇ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਆ ਤੇ ਕਾਫੀ ਘੱਟ ਪ੍ਰਾਈਸ ਵਿੱਚ ਦੇ ਰਹੇ ਹਾਂ ਸੂਟ ਅਸੀਂ ਅੱਜ ਵਾਲੇ ਨੇ ਜਿਹੜੇ, ਠੀਕ ਹੈ ਜੀ। ਮਸਲੀਨ ਤੋਂ ਸ਼ੁਰੂ ਕਰਦੇ ਹਾਂ। ਇਹ ਰਖਵਾਏ ਹੋਏ ਸੀਗੇ ਸੂਟ ਕਿਸੇ ਨੇ, ਫਿਰ ਤਾਂ ਕਰਕੇ ਕਈ ਵਾਰੀ ਮਿਸ ਹੋ ਜਾਂਦਾ ਏ। ਇੱਕ ਹੈ ਜਾਂ ਵੀ ਰੱਖ ਲੈਂਦੇ ਅਸੀਂ ਕਿਸੇ ਦੇ ਸੂਟ, ਤਾਂ ਕਰਕੇ ਕਦੇ ਕਦੇ ਮਿਸ ਹੋ ਜਾਂਦੇ ਆ ਸੂਟ। ਤਾਂ ਹੀ ਅਸੀਂ ਹਮੇਸ਼ਾ ਹੀ ਪਹਿਲਾਂ ਕਹਿੰਦੇ ਹਾਂ ਵੀ ਪੇਮੈਂਟ ਪਹਿਲਾਂ ਆਵੇ ਤਾਂ ਤੁਹਾਡੀ ਬੁਕਿੰਗ ਅਸੀਂ ਰੱਖਿਆ ਕਰਾਂਗੇ। ਕਈ ਵਾਰੀ ਮਤਲਬ ਐਦਾਂ ਹੁੰਦਾ ਕਿ ਚਲੋ ਰੱਖ ਲਓ ਜੀ, ਅਸੀਂ ਕਰਦੇ ਹਾਂ ਕਰਦੇ ਹਾਂ, ਇੱਕ ਵਿਸ਼ਵਾਸ ਤੌਰ ਤੇ ਵੀ ਰੱਖ ਹੋ ਜਾਂਦੇ ਆ ਸੂਟ। ਇਹ ਹੈਗਾ ਮਸਲੀਨ ਦਾ ਸੂਟ, ਠੀਕ ਹੈ। ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ, ਪਿਓਰ ਮਸਲੀਨ ਆ, ਕਾਟਨ ਮਸਲੀਨ। ਤੇ ਇਹਦੇ ਨਾਲ ਤੁਹਾਨੂੰ ਮਿਲੇਗਾ ਜੀ ਇਹ ਇਹ ਮੈਂ ਜਸਟ ਹੁਣੀ ਹਲੇ ਮਤਲਬ ਕਿ ਮੇਰੇ ਖਿਆਲ ਚ ਦਸ ਪੰਦਰਾਂ ਦਿਨ ਪਹਿਲਾਂ ਦੀ ਵੀਡੀਓ ਦਾ ਸੂਟ ਇਹ ਹੁਣੇ ਦਿਖਾਏ ਸੀਗੇ। ਇਹ ਸੂਟ ਸੀਗਾ ਜੀ ਵੀਡੀਓ ਦੇ ਵਿੱਚ ਦੋ ਹਜ਼ਾਰ ਦਾ, ਤੇ ਅਸੀਂ ਤੁਹਾਨੂੰ ਅੱਜ ਉੱਨੀ ਸੌ ਦਾ ਸੂਟ ਦਵਾਂਗੇ। ਇਹ ਦੋ ਕਲਰ ਨੇ ਇਹਦੇ ਵਿੱਚ, ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਹੈ। ਤੇ ਇੱਕ ਸੂਟ ਇਹ ਵੀ ਪਿਓਰ ਮਸਲੀਨ ਤੇ ਆ, ਇਹ ਵੀ ਦੋ ਹਜ਼ਾਰ ਵਾਲਾ ਸੂਟ ਹੈ, ਠੀਕ ਹੈ ਜੀ। ਇਹ ਵੀ ਅਸੀਂ ਤੁਹਾਨੂੰ ਉੱਨੀ ਸੌ ਦਾ ਦਵਾਂਗੇ। ਇਹ ਸੂਟ ਉਹ ਨੇ ਜਿਹੜੇ ਰਖਵਾਏ ਹੋਏ ਸੀਗੇ। ਇਹ ਹੈਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਸ਼ਿਪਿੰਗ ਰਹੇਗੀ ਅਲੱਗ ਤੋਂ। ਕੁਛ ਐਦਾਂ ਦੀ ਲੁੱਕ ਹੈ ਇਸ ਸੂਟ ਦੀ, ਨੀਚੇ ਘੇਰੇ ਤੇ ਵਰਕ ਹੋਇਆ ਹੋਇਆ। ਤੇ ਇਹ ਸੂਟ ਅਸੀਂ ਖੁਦ ਪ੍ਰਿੰਟ ਕਰਵਾਉਂਦੇ ਆ, ਇਹਦੇ ਨਾਲ ਦੀ ਸਲਵਾਰ ਨਹੀਂ ਹੈਗੀ। ਇਹ ਜਿਹੜੀ ਖੁਦ ਦੀ ਪ੍ਰਿੰਟਿੰਗ ਹੈ ਜੀ, ਉਹਦੇ ਵਿੱਚੋਂ ਹੈ ਜਾਰਜੱਟ ਦਾ ਸੂਟ। ਇਹ ਜਾਰਜੱਟ ਦਾ ਸੂਟ ਹੈ, ਪੰਜ ਮੀਟਰ ਆਲ ਓਵਰ ਸਟੱਫ ਹੈ ਇਹਦਾ ਜਾਰਜੱਟ ਦਾ। ਤੇ ਇਹ ਬਾਜੂ ਦੇ ਉੱਪਰ ਵੀ ਪ੍ਰਿੰਟਿੰਗ ਹੈ ਜੀ। ਪ੍ਰਿੰਟਿੰਗ ਦਾ ਫੁੱਲ ਦੇਖੋ ਜੀ ਕਿੱਦਾਂ ਉੱਭਰ ਉੱਭਰ ਕੇ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਆ। ਜਾਰਜੱਟ ਦਾ ਹੀ ਇਹਦੇ ਨਾਲ ਪ੍ਰਿੰਟ ਕਰਵਾਇਆ ਹੋਇਆ ਦੁਪੱਟਾ। ਇਦਾਂ ਦੇ ਸੂਟ ਨੇ ਇਹ ਸਾਰੇ। ਤੇ ਇਹ ਸੂਟ ਦਾ ਪ੍ਰਾਈਸ ਸੀਗਾ ਉਨੱਤੀ ਸੌ ਤੇ ਤੁਹਾਨੂੰ ਦਵਾਂਗੇ ਜੀ ਸਤਾਈ ਸੌ ਦਾ। ਪਿਓਰ ਕਾਟਨ ਦਾ ਸੂਟ ਆ, ਰਾਮਟੈਕਸ ਬ੍ਰਾਂਡ ਦਾ ਸੂਟ ਆ, ਲਾਈਨਾਂ ਵਾਲਾ, ਪੰਜ ਮੀਟਰ ਦਾ ਸੂਟ ਆ ਜੀ, ਠੀਕ ਹੈ। ਤੇ ਪਿਓਰ ਦਾ ਹੈਗਾ ਦੁਪੱਟਾ, ਪ੍ਰਾਈਸ ਰਹੂਗਾ ਜੀ ਪੰਦਰਾਂ ਸੌ, ਠੀਕ ਹੈ ਜੀ। ਵੂਲਨ ਦਾ ਸੂਟ ਹੈ, ਪਿਓਰ ਵੂਲਨ।
ਬ੍ਰਾਂਡ ਹੈਗਾ ਜੀ ਇਹਦਾ ਸਾਈ ਸਾਹਿਬਾ ਬ੍ਰਾਂਡ ਦਾ, ਪਿਓਰ ਵੂਲਨ ਦਾ ਸੂਟ ਹੈ। ਸਾਰੇ ਦੇ ਵਿੱਚ ਮਿਰਰ ਵਰਕ ਕੀਤਾ ਹੋਇਆ ਤੇ ਪਲੇਨ ਸਲਵਾਰ ਹੈ ਜੀ, ਪਿਓਰ ਦਾ ਦੁਪੱਟਾ। ਬਾਈ ਸੌ ਵਾਲਾ ਸੂਟ ਹੈ ਜੀ, ਉੱਨੀ ਸੌ ਦੇ ਵਿੱਚ ਤੁਹਾਨੂੰ ਦਵਾਂਗੇ ਇਹ ਵਾਲਾ ਸੂਟ। ਰਾਮਟੈਕਸ ਦਾ ਪਿਓਰ ਵੂਲਨ ਦਾ ਸੂਟ ਹੈ, ਕਾਫੀ ਹੈਵੀ ਸਟੱਫ ਹੈ ਇਸ ਦਾ, ਵਿਦਆਊਟ ਲਾਈਨਿੰਗ ਬਣਨੇ ਵਾਲਾ ਇਹ ਸੂਟ ਤੇ ਪਿਓਰ ਵੂਲਨ ਹੈ। ਠੀਕ ਹੈ ਜੀ। ਇਹ ਵੀ ਸੂਟ ਤੁਹਾਨੂੰ ਸਤਾਈ ਸੌ ਦਾ ਦਵਾਂਗੇ, ਤਿੰਨ ਮੀਟਰ ਦੀ ਸਲਵਾਰ ਦੇ ਨਾਲ ਹੈ, ਦੁਪੱਟਾ ਪਿਓਰ ਚਨੌਨ ਸ਼ਿਫੋਨ ਦਾ ਇਹਦੇ ਨਾਲ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੁਪੱਟਾ ਇਸ ਦਾ ਖੋਲ ਕੇ ਦਿਖਾ ਦਾਂਗੇ, ਦੂਜਾ ਪੈਕ ਹੈ ਦੁਪੱਟਾ। ਸਤਾਈ ਸੌ ਦਾ ਪਿਓਰ ਵੂਲਨ ਦਾ ਸੂਟ, ਪ੍ਰਾਈਸ ਸੀਗਾ ਇਹਦਾ ਬੱਤੀ ਤੇਤੀ ਸੌ। ਇਹ ਚਨੌਨ ਸ਼ਿਫੋਨ ਦੇ ਦੁਪੱਟੇ ਇਹਨਾਂ ਦੇ ਨਾਲ, ਬਹੁਤ ਪਿਆਰੇ। ਠੀਕ ਹੈ ਜੀ, ਸਤਾਈ ਸੌ ਦਾ ਸੂਟ ਹੈ। ਨੈਕਸਟ ਪਿਓਰ ਕਾਟਨ ਦਾ ਸੂਟ ਹੈ, ਡਿਜੀਟਲ ਪ੍ਰਿੰਟਿੰਗ ਤੇ ਹੈ, ਪਲੇਨ ਸਲਵਾਰ ਹੈ, ਕਾਟਨ ਦਾ ਹੈਗਾ ਜੀ ਦੁਪੱਟਾ, ਬਹੁਤ ਪਿਆਰਾ ਇਹਦੇ ਨਾਲ, ਤੇ ਪ੍ਰਾਈਸ ਹੈਗਾ ਸੂਟ ਦਾ ਅੱਠ ਸੌ। ਠੀਕ ਹੈ ਜੀ, ਅੱਠ ਸੌ ਦਾ ਸੂਟ ਆ। ਏਕੇ ਟੈਕਸ ਦਾ ਸੂਟ ਆ ਤੇ ਇਹ ਹੈਗਾ ਜੀ ਇਹਦੇ ਨਾਲ ਕਲਰਫੁੱਲ ਬਹੁਤ ਸੋਹਣਾ ਦੁਪੱਟਾ ਚਨੌਨ ਸ਼ਿਫੋਨ ਦਾ, ਪਲੇਨ ਸਲਵਾਰ ਆ ਤੇ ਪਿਓਰ ਕਾਟਨ ਦਾ ਵਿਦਆਊਟ ਲਾਈਨਿੰਗ ਸੂਟ ਹੈ ਜੀ। ਪ੍ਰਾਈਸ ਹੈਗਾ ਸੋਲਾਂ ਸੌ। ਪਿਓਰ ਮਸਲੀਨ ਮਸਲੀਨ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ, ਆਰੀ ਵਰਕ ਦੇ ਨਾਲ ਹਾਈਲਾਈਟ ਹੈ ਸਾਰਾ ਸੂਟ। ਇਹ ਹੈਗੀ ਇਹਦੀ ਸਲਵਾਰ ਪਿਓਰ ਮਸਲੀਨ ਦੇ ਤੇ ਇਹ ਹੈਗਾ ਜੀ ਦੁਪੱਟਾ। ਤੁਹਾਨੂੰ ਸੂਟ ਦਵਾਂਗੇ ਇਹ ਹੁਣ ਅਠਾਈ ਸੌ ਦਾ, ਬੱਤੀ ਸੌ ਪ੍ਰਾਈਸ ਸੀਗਾ। ਔਰਗੈਂਜ਼ਾ ਦੀ ਸ਼ਰਟ ਆ, ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਪਿਆਰਾ ਪਾਰਟੀ ਵੇਅਰ ਸੂਟ, ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਹ ਹੈਗਾ ਜੀ ਸਲਵਾਰ ਦਾ ਸਟੱਫ ਤੇ ਨਾਲ ਇਹ ਦੁਪੱਟਾ ਰਹੇਗਾ, ਦੁਪੱਟੇ 'ਚ ਵੀ ਵਰਕ ਹੈ ਸਾਰੇ 'ਚ। ਠੀਕ ਹੈ ਜੀ। ਪ੍ਰਾਈਸ ਹੈਗਾ ਸੂਟ ਦਾ ਥਰਟੀ ਟੂ ਹੰਡਰਡ, ਥਰਟੀ ਸਿਕਸ ਹੰਡਰਡ ਦਾ ਸੂਟ ਸੀਗਾ।
ਨੈਕਸਟ ਦੇ ਰਹੇ ਹਾਂ, ਪਿਓਰ ਕਾਟਨ ਦਾ ਸੂਟ ਹੈ, ਘੇਰੇ ਤੇ ਵਰਕ ਹੈ। ਇਹ ਹੈਗਾ ਜੀ ਇਹਦਾ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ ਆ, ਪਿਓਰ ਦਾ ਦੁਪੱਟਾ ਤੇ ਬਾਰਾਂ ਸੌ ਦਾ ਸੂਟ ਹੈ ਜੀ। ਇਸ ਤੁਹਾਨੂੰ ਦੋ ਕਲਰ ਮਿਲਣਗੇ। ਇਹਦੇ ਨਾਲ ਹੀ ਫਰੋਜ਼ੀ ਜਿਹਾ ਬਹੁਤ ਸੋਹਣਾ ਦੁਪੱਟਾ ਹੈ। ਪਿਓਰ ਔਰਗੈਂਜ਼ਾ ਦਾ ਸੂਟ ਹੈ, ਠੀਕ ਹੈ ਜੀ। ਹੈਂਡ ਵਰਕ ਦਾ ਕੰਮ ਹੋਇਆ ਵਾ ਸਾਰੇ ਸੂਟ ਤੇ, ਕਰੇਪ ਦੀ ਸਲਵਾਰ ਹੈ, ਬਹੁਤ ਪਿਆਰਾ ਸੂਟ ਹੈ। ਲਾਸਟ ਪੀਸ ਪਿਆ, ਟੋਟਲੀ ਹੈਂਡ ਵਰਕ ਦੇ ਉੱਪਰ ਹੈ ਸੂਟ। ਕਰੇਪ ਦੀ ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ ਤੇ ਜਿਹੜਾ ਦੁਪੱਟਾ ਹੀ ਉਹ ਵੀ ਔਰਗੈਂਜ਼ਾ ਦੇ ਉੱਪਰ ਫੋਰ ਸਾਈਡਡ ਵਰਕ ਹੈ। ਫੁੱਲ ਗਰਲਿਸ਼ ਲੁੱਕ ਦਾ ਸੂਟ ਹੈ, ਠੀਕ ਹੈ ਜੀ। ਪ੍ਰਾਈਸ ਰਹੂਗਾ ਇਸ ਸੂਟ ਦਾ ਹੁਣ ਤੁਹਾਡੇ ਵਾਸਤੇ ਤਿੰਨ ਹਜ਼ਾਰ, ਅਠੱਤੀ ਸੌ ਦਾ ਸੂਟ ਸੀਗਾ। ਪਿਓਰ ਕਰੇਪ ਦਾ ਸੂਟ ਹੈ ਜੀ, ਪਿਓਰ ਕਰੇਪ ਦਾ, ਕਰੇਪ ਦੀ ਉਹ ਸਲਵਾਰ ਇਹਦੇ ਨਾਲ ਤੇ ਚਨੌਨ ਸ਼ਿਫੋਨ ਦਾ ਹੈਵੀ ਦੁਪੱਟਾ, ਇੱਦਾਂ ਰਹੇਗਾ ਦੁਪੱਟਾ। ਪਚਵੰਜਾ ਸੌ ਦਾ ਸੂਟ ਹੈ, ਪੰਤਾਲੀ ਸੌ ਦਾ ਸੂਟ ਮਿਲੇਗਾ ਜੀ। ਨੈਕਸਟ ਸੂਟ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਸਿਲਕ ਦੇ ਉੱਪਰ ਹੈ, ਪਿਓਰ ਤੇ ਬਨਾਰਸੀ ਸੂਟ ਆ ਵਾਈਨ ਕਲਰ ਦਾ ਤੇ ਇਹ ਸੂਟ ਮਿਲੇਗਾ ਤੁਹਾਨੂੰ ਹੁਣ ਬੱਤੀ ਸੌ ਦਾ। ਬਹੁਤ ਸੋਹਣਾ ਸੂਟ ਹੈ ਇਹ ਵੀ। ਨੈਕਸਟ ਹੈਗਾ ਜੀ ਸ਼ਿਮਰ ਦੇ ਉੱਪਰ, ਸ਼ਿਮਰ ਦਾ ਸੂਟ ਹੈ, ਬਹੁਤ ਪਿਆਰਾ, ਕਲਰ ਵੀ ਬਹੁਤ ਸੋਹਣਾ ਤੇ ਟੋਟਲੀ ਹੈਂਡ ਵਰਕ ਦੇ ਉੱਪਰ ਆ। ਪਚਵੰਜਾ ਸੌ ਦਾ ਸੂਟ ਸੀਗਾ ਤੇ ਤੁਹਾਨੂੰ ਹੁਣੇ ਮਿਲੇਗਾ ਪੰਤਾਲੀ ਸੌ ਦਾ। ਪਿਓਰ ਕਰੇਪ ਦੀ ਸਲਵਾਰ ਆ, ਠੀਕ ਹੈ ਜੀ। ਨੈਕਸਟ ਸੂਟ ਆ ਜੀ, ਅਠੱਤੀ ਸੌ ਪੰਜਾਹ ਪ੍ਰਾਈਸ ਸੀਗਾ ਤੇ ਸ਼ਿਮਰ ਦੀ ਸ਼ਰਟ ਆ, ਬਹੁਤ ਪਿਆਰਾ ਸੂਟ ਹੈ ਤੇ ਟੋਟਲੀ ਹੈਂਡ ਵਰਕ ਘੇਰੇ ਤੇ ਸਿਲਕ ਦੀ ਸਲਵਾਰ ਹੈ ਜੀ ਇਹਦੇ ਨਾਲ ਤੇ ਪਿਓਰ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ ਤੇ ਬੱਤੀ ਸੌ ਦਾ ਸੂਟ ਲੱਗੇਗਾ ਜੀ, ਬੱਤੀ ਸੌ ਦਾ। ਕਲਰ ਆਪਸ਼ਨ ਦੋ ਨੇ ਇਹਦੇ ਵਿੱਚ। ਇਹ ਮਤਲਬ ਬਹੁਤ ਫਾਇਦੇ ਵਾਲੀਆਂ ਚੀਜ਼ਾਂ, ਸਾਨੂੰ ਇਦਾਂ ਹੁੰਦਾ ਕਿ ਚਲੋ ਕੱਢਦੇ ਹਾਂ, ਕੁਝ ਨਵਾਂ ਲੈ ਕੇ ਆਉਣਾ ਹੁੰਦਾ ਡੇਲੀ। ਇਹ ਹੈਗਾ ਜੀ ਡਬਲ ਸ਼ੇਡ ਦੇ ਵਿੱਚ ਸ਼ਿਮਰ ਦੇ ਉੱਪਰ, ਠੀਕ ਹੈ। ਇਹਦੇ ਪੌਂਚਿਆਂ ਤੇ ਵੀ ਵਰਕ ਆ ਤੇ ਦੁਪੱਟਾ ਵੀ ਸ਼ਿਮਰ ਦਾ ਜੀ, ਫੋਰ ਸਾਈਡਡ ਵਰਕ ਹੈ ਸਾਰੇ ਦੁਪੱਟੇ ਸੂਟ ਤੇ ਤੇ ਪ੍ਰਾਈਸ ਰਹੂਗਾ ਉਨੱਤੀ ਸੌ।
ਨੈਕਸਟ ਦੇ ਰਹੇ ਹਾਂ ਜੀ, ਟੋਟਲੀ ਨਹੀਂ, ਇਹ ਹੈਂਡ ਵਰਕ ਦੇ ਉੱਪਰ ਹੈ ਸਾਰਾ। ਦੇਖੋ, ਬਹੁਤ ਸੋਹਣਾ ਪੈਚ ਲਗਾ ਕੇ ਸੂਟ ਬਣਿਆ ਹੋਇਆ, ਠੀਕ ਹੈ। ਇਹ ਸਲਵਾਰ ਹੈ ਜੀ ਇਹਦੇ ਨਾਲ, ਤੇ ਇਹਦੇ ਨਾਲ ਇਹ ਦੁਪੱਟਾ ਹੈ, ਇਹ ਵੀ ਬਹੁਤ ਪਿਆਰਾ ਦੁਪੱਟਾ ਹੈ। ਇਹ ਸੂਟ ਦਾ ਪ੍ਰਾਈਸ ਤੁਹਾਨੂੰ ਹੁਣ ਤਿੰਨ ਹਜ਼ਾਰ ਲੱਗੇਗਾ। ਸੂਟ ਮਹਿੰਗਾ ਕਾਫੀ ਜ਼ਿਆਦਾ, ਦਬਕੇ ਦਾ ਕੰਮ ਹੈ ਸਾਰੇ ਸੂਟ ਤੇ। ਇਹ ਵੀ ਸੂਟ ਮੁਡਾਲ ਤੇ ਆ, ਠੀਕ ਹੈ ਜੀ। ਮੁਡਾਲ ਦੀ ਸਲਵਾਰ ਇਹਦੇ ਨਾਲ ਤੇ ਮਸਲੀਨ ਦਾ ਹੈਗਾ ਜੀ ਦੁਪੱਟਾ, ਜੈਪੁਰੀ ਪ੍ਰਿੰਟ ਦੇ ਵਿੱਚ ਰਹੂਗਾ ਸੂਟ ਇਹ। ਇਹਦਾ ਪ੍ਰਾਈਸ ਮਿਲੂਗਾ ਤੁਹਾਨੂੰ ਦੋ ਹਜ਼ਾਰ, ਪੱਚੀ ਸੌ ਦਾ ਸੂਟ ਹੈ ਜੀ। ਨੈਕਸਟ ਦੇ ਰਹੇ ਹਾਂ, ਔਰਗੈਂਜ਼ਾ ਦਾ ਬਹੁਤ ਪਿਆਰਾ ਸੂਟ ਹੈ, ਪਚਵੰਜਾ ਸੌ ਵਾਲਾ ਸੂਟ ਹੈ ਜੀ, ਪਚਵੰਜਾ ਸੌ ਵਾਲਾ। ਇਹ ਇਹਦੀ ਬਾਜੂ ਤੇ ਵਰਕ ਹੈ, ਠੀਕ ਹੈ। ਚਾਹੇ ਘੇਰੇ ਤੇ ਬੈਕ ਤੇ ਲਗਾ ਲਓ, ਚਾਹੇ ਫਰੰਟ ਬਾਜੂ ਤੇ ਲਗਾ ਲਓ, ਤੁਹਾਡੀ ਚੋਇਸ ਆ। ਔਰਗੈਂਜ਼ਾ ਦੀ ਸ਼ਰਟ ਆ ਤੇ ਇਹ ਹੈਗਾ ਫੋਰ ਸਾਈਡਡ, ਬਹੁਤ ਸੋਹਣਾ ਇਹਦਾ ਦੁਪੱਟਾ ਤੇ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਜੀ ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਸੂਟ ਹੈ। ਪਿਓਰ ਕਾਟਨ ਦੇ ਉੱਪਰ ਵਰਕ ਕਰਵਾਇਆ ਹੋਇਆ ਸੂਟ ਹੈ, ਪਿਓਰ ਕਾਟਨ ਦਾ ਸਟੱਫ ਹੈ ਇਹ, ਚੈੱਕ ਦੇ ਵਿੱਚ। ਇਹ ਕਾਫੀ ਸਾਰੇ ਸੂਟ ਬਣਵਾਏ ਸੀਗੇ ਔਨ ਆਰਡਰ। ਇਹ ਹੈਗੇ ਜੀ ਸਲਵਾਰ, ਸੌਰੀ ਬਾਜੂ ਦੇ ਬਾਜੂ ਦਾ ਕੰਮ ਹੈ ਇਹ, ਚਾਹੇ ਤੁਸੀਂ ਪੌਂਚਿਆਂ ਤੇ ਲਿਆ ਸਕਦੇ ਹੋ। ਇਹ ਬਣਿਆ ਹੋਇਆ ਘੇਰਾ ਤੇ ਇਹ ਸੂਟ ਤੁਹਾਨੂੰ ਮਿਲੇਗਾ ਹੁਣ ਅਠਾਰਾਂ ਸੌ ਦਾ with work, without dupatta. Pure muslin the suit ਹੈ ਤੇ ਪਿਓਰ ਦਾ ਹੈਗਾ ਜੀ ਦੁਪੱਟਾ। ਪ੍ਰਾਈਸ ਮਿਲੇਗਾ ਜੀ ਹੁਣ ਤੁਹਾਨੂੰ ਇਹ ਸੂਟ ਦਾ ਦੋ ਹਜ਼ਾਰ। ਇਹ ਜਿਹੜਾ ਅਸੀਂ ਡਾਈ ਕਰਵਾਉਂਦੇ ਆ ਸਟੱਫ, ਉਹ ਵਾਲਾ ਸੂਟ ਹੈ। ਬਰੋਕੇਟ ਦਾ ਬਹੁਤ ਸੋਹਣਾ ਸੂਟ ਹੈ, ਸ਼ਿਮਰ ਦੇ ਉੱਪਰ ਫਸਟ ਟਾਈਮ ਬਰੋਕੇਟ ਆਈ ਹੈ ਤੇ ਇਹ ਹੈਗੀ ਇਹਦੀ ਸਲਵਾਰ ਸ਼ਾਈਨ ਵਾਲੀ, ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ। ਇਹ ਹੈਗੀ ਜੀ ਸ਼ਰਟ, ਇਹ ਹੈਗਾ ਇਹਦਾ ਦੁਪੱਟਾ। ਪ੍ਰਾਈਸ ਹੈਗਾ ਸੂਟ ਦਾ ਤੇਤੀ ਸੌ। ਔਰਗੈਂਜ਼ਾ ਦਾ ਆਰੀ ਵਰਕ ਦੇ ਉੱਪਰ ਬਹੁਤ ਜ਼ਿਆਦਾ ਡਿਮਾਂਡਡ ਸੂਟ, ਬਰੋਕੇਟ ਤੇ ਰਹਿਣੇ ਵਾਲਾ ਸੂਟ ਹੈ ਜੀ ਇਹ। ਬਹੁਤ ਸੋਹਣਾ ਸੂਟ ਹੈ, ਸਭ ਦੀ ਚੁਆਇਸ ਦਾ। ਇਹ ਜਿਹੜੇ ਕਈ ਵਾਰੀ ਕੈਂਸਲ ਹੋ ਜਾਂਦੇ ਆ ਸੂਟ ਪਏ ਪਏ, ਉਹ ਵਾਲੇ ਸੂਟ ਨੇ ਸਾਰੇ। ਪਿਓਰ ਦਾ ਦੁਪੱਟਾ ਇਹਦੇ ਨਾਲ, ਸਾਰੇ ਦੁਪੱਟੇ 'ਚ ਵਰਕ ਹੈ। ਇਹ ਸੂਟ ਦਾ ਪ੍ਰਾਈਸ ਸੀਗਾ ਪੰਜ ਹਜ਼ਾਰ ਤੇ ਹੁਣ ਤੁਹਾਨੂੰ ਦਵਾਂਗੇ ਜੀ ਪੰਤਾਲੀ ਸੌ ਦਾ।
ਨੈਕਸਟ ਹੈਗਾ ਜੀ ਬਹੁਤ ਪਿਆਰਾ ਮਸਲੀਨ ਦਾ ਸੂਟ। ਇਹ ਹੈਗੀ ਸ਼ਰਟ, ਹੈਂਡ ਵਰਕ ਦੇ ਉੱਪਰ ਆ ਸਾਰੀ। ਇਹ ਨੀਚੇ ਘੇਰਾ ਬਣਿਆ ਹੋਇਆ, ਸਾਈਡ ਤੇ ਬਾਜੂ ਹੈ। ਬਹੁਤ ਸੋਹਣਾ ਸੂਟ ਹੈ। ਸਲਵਾਰ ਦੇ ਪੌਂਚਿਆਂ ਤੇ ਐਦਾਂ ਇਹ ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਜੀ, ਤੇ ਮਸਲ ਸੌਰੀ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ ਐਦਾਂ। ਪ੍ਰਾਈਸ ਹੈਗਾ ਸੂਟ ਦਾ ਬੱਤੀ ਸੌ, ਕਾਫੀ ਜ਼ਿਆਦਾ ਲੈਸ ਦੇ ਵਿੱਚ। ਇਹ ਹੈਗਾ ਪੈਚ ਵਰਕ ਦੇ ਉੱਪਰ ਸੂਟ। ਇਹ ਕਈ ਵਾਰੀ ਤਾਂ ਸਾਤੋਂ ਹੀ ਬਾਈ ਮਿਸਟੇਕ ਕਿਸੇ ਦਾ ਸੂਟ ਸਟਿਚਿੰਗ ਕਰਨ ਤੋਂ ਰਹਿ ਜਾਂਦਾ ਹੈ। ਅਸੀਂ ਰੱਖਿਆ ਹੋਇਆ ਹੁੰਦਾ ਸਾਈਡ ਤੇ, ਤੇ ਕਦੇ ਨੰਬਰ ਲਗਾਉਣ ਤੋਂ ਰਹਿ ਜਾਂਦਾ ਜੀ, ਤਾਂ ਕਰਕੇ ਰਹਿ ਗਏ ਕੋਈ ਕੋਈ ਸੂਟ ਇਹਨਾਂ ਦੇ ਵਿੱਚ, ਤੇ ਕੋਈ ਕੋਈ ਜਿਹੜੇ ਕੈਂਸਲ ਹੋਏ ਹੋਏ ਸੂਟ ਨੇ ਉਹ ਵਾਲੇ ਰਹਿ ਗਏ ਆ। ਤੁਹਾਨੂੰ ਕਾਫੀ ਜ਼ਿਆਦਾ ਲੈਸ ਪ੍ਰਾਈਸ ਮਿਲ ਰਹੀ ਹੈ। ਇਹ ਸੂਟ ਤੇਤੀ ਸੌ, ਅਠੱਤੀ ਸੌ ਪ੍ਰਾਈਸ ਸੀਗਾ ਇਸ ਸੂਟ ਦਾ। ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਸਾਰੇ ਸੂਟ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much.